ਪੰਜਾਬ ਦੀ ਵਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ, ਜਿਹੜਾ ਉੱਪਰੋਂ ਪਾਣੀ ਆਉਂਦਾ ਉਹ ਸਾਨੂੰ ਮਾਰ ਕਰਦਾ।
ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੁੱਟਬਾਲ ਹੈ। ਜਦੋਂ ਵੀ ਦੇਸ਼ ਸੰਕਟ 'ਚ ਆਇਆ ਤਾਂ ਪੰਜਾਬ ਨਾਲ ਖੜਾ ਹੈ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ ਉਹ ਤੇ ਪੁਲਾਂ ਤੇ ਬੈਠੇ ਆ ਲੋਕ।
ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ। ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਾ।
ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, ਵੀਹ ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ। ਸੋ ਰਾਸ਼ਨ ਪਾਣੀ ਦੇ।
ਜਿਵੇਂ ਸਾਨੂੰ ਲੱਗ ਰਿਹਾ ਕਿ ਜਿਵੇਂ ਪਾਣੀ ਵੱਧਦਾ ਹੈ ਸਰ, ਅਸੀਂ ਵੀਕ ਪੁਆਇੰਟਸ ਤੇ ਜਾ ਕੇ ਆਪਣੇ ਜਿੱਦਾਂ ਇਹ ਸਾਰਾ ਸਮਾਨ ਸਾਡਾ ਰੈਡੀ ਤਿਆਰ ਪਿਆ ਹੈ। ਸਾਡੇ ਜਿਹੜੇ ਸਰਪੰਚਸ ਨੇ ਸਰ, ਅਸੀਂ ਉਹਨਾਂ ਨਾਲ ਤਾਲਮੇਲ ਰਾਬਤਾ ਕਾਇਮ ਕੀਤਾ ਹੋਇਆ ਹੈ। ਸਪੈਸ਼ਲੀ ਸਰ, ਜਿਹੜੇ ਸਾਡੇ ਕੁਝ ਪਿੰਡ ਹੈ ਜਿਹੜੇ ਕਿ ਕਪੂਰਥਲੇ ਨੂੰ ਲੱਗਦੇ।
ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦਿੱਤੇ, ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ।